ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗੰਨੇ ਦੀ ਫਸਲ ਤੇ ਦਿੱਤੇ ਬਿਆਨ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਨੇ ਕੀਤੀ ਨਿਖੇਧੀ। ਅੱਜ ਸ਼ਾਮ ਕਰੀਬ 5 ਵਜੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਰ ਦਿਨ ਹਾਸੋਹੀਣੇ ਬਿਆਨ ਜਾਰੀ ਕਰਕੇ ਮਿਹਨਤ ਕਰਨ ਵਾਲੇ ਲੋਕਾਂ ਦੇ ਦਿਲਾਂ ਤੇ ਸੱਟਾਂ ਮਾਰੀਆਂ ਜਾਂਦੀਆਂ ਹਨ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਵਿੱਚ ਕਿਸਾਨਾਂ ਨੂੰ ਗੰਨੇ ਦੀ ਖੇਤੀ ਕਰਨ ਲਈ ਉਤਸ਼ਾਹਿਤ ਕੀਤਾ ਗਿਆ। ਉਹਨਾਂ ਕਿਹਾ ਕਿ ਪਹਿਲਾਂ ਵੀ ਕਿਸਾਨਾਂ ਵੱਲੋਂ ਗੰਨੇ ਦੀ ਫਸਲ ਦੀ ਖੇਤੀ ਕੀਤੀ ਜਾਂਦੀ ਸੀ, ਪਰ ਪ੍ਰਾਈਵੇਟ ਮਿਲ ਮਾਲਕਾਂ ਵੱਲੋਂ ਕਿਸਾਨਾਂ ਦੀ ਵੱਡੇ ਪੱਧਰ ਤੇ ਲੁੱਟ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹੇ ਬਿਆਨ ਜਾਰੀ ਕਰਨ ਤੋਂ ਪਹਿਲਾਂ ਮਾਨ ਸਰਕਾਰ ਵੱਲੋਂ ਮਿਲਾਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਕਿਸਾਨ ਵੱਲੋਂ ਗੰਨੇ ਦੀ ਖੇਤੀ ਕਰਨ ਤੋਂ ਬਾਅਦ ਗੰਨੇ ਦੀ ਫਸਲ ਨੂੰ ਵੇਚਣ ਲਈ ਮਿਲਾਂ ਦਾ ਪ੍ਰਬੰਧ ਹੋਵੇ। ਉੱਥੇ ਹੀ ਉਹਨਾਂ ਕਿਹਾ ਕਿ ਹਰੇਕ ਸਰਕਾਰ ਵੱਲੋਂ ਬਦਲਵੀਂ ਖੇਤੀ ਅਪਣਾਉਣ ਲਈ ਕਿਸਾਨਾਂ ਨੂੰ ਜ਼ਰੂਰ ਉਤਸ਼ਾਹਿਤ ਕੀਤਾ ਜਾਂਦਾ ਹੈ, ਪਰ ਕਿਸੇ ਵੀ ਸਰਕਾਰ ਵੱਲੋਂ ਅਜੇ ਤੱਕ ਫਸਲਾਂ ਤੇ MSP ਦੇਣ ਬਾਰੇ ਨਹੀਂ ਕਿਹਾ ਗਿਆ। ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਿਆਨ ਦੀ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ। ਉਹਨਾਂ ਕਿਹਾ ਕਿ ਉਹਨਾਂ ਨੂੰ ਅਜਿਹੇ ਬਿਆਨ ਜਾਰੀ ਨਹੀਂ ਕਰਨੇ ਚਾਹੀਦੇ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਇੱਕ ਹੋਰ ਭਗਵੰਤ ਮਾਨ ਜੀ ਦਾ ਬਿਆਨ ਆਇਆ, ਕਿਉਂਕਿ ਜਦੋਂ ਤੋਂ ਸਰਕਾਰ ਬਣੀ ਹੈ, ਇਕੱਲੇ ਬਿਆਨ ਨੇ, ਬਿਆਨਾਂ ਤੋਂ ਬਿਨਾਂ ਕੁਛ ਨਹੀਂ। ਜਮਾਂ ਜੇ ਕਹਿ ਦਈਏ ਵੀ ਹਾਸੋਹੀਣੇ ਬਿਆਨ ਦੇ ਕੇ ਮਿਹਨਤ ਕਰਨ ਵਾਲੇ ਲੋਕਾਂ ਦੇ ਦਿਲਾਂ ਦੇ ਉੱਤੇ ਸੱਟ ਮਾਰਦਾ। ਅੱਜ ਇੱਕ ਬਿਆਨ ਹੈ ਵੀ ਕਿਸਾਨੋ, ਬਦਲਵੀਂ ਖੇਤੀ ਕਰੋ, ਗੰਨੇ ਦੀ ਖੇਤੀ ਲਾਓ। ਪਹਿਲਾਂ ਵੀ ਗੰਨਾ ਲਾਉਂਦੇ ਸੀ ਸਾਡੇ ਕਿਸਾਨ, ਪ੍ਰਾਈਵੇਟ ਜਿਹੜੀਆਂ ਮਿੱਲਾਂ ਨੇ ਉਹਨਾਂ ਨੇ ਲੁੱਟ ਲਿਆ। ਕਿ ਅਸੀਂ MSP ਦੀ ਮੰਗ ਕਰਦੇ ਹਾਂ ਵੀ ਬਿਆਨ ਦੇਣ ਤੋਂ ਪਹਿਲਾਂ ਮਿੱਲਾਂ ਦਾ ਇੰਤਜ਼ਾਮ ਕਰੋ, ਮਿੱਲਾਂ ਵੇਚਣਗੇ ਕਿੱਥੇ ਲੋਕ ਜਾ ਕੇ? ਆਹ ਆਪਣੇ ਮਾਨਸਾ ਜ਼ਿਲ੍ਹੇ 'ਚ ਬੁਢਲਾਡੇ ਦੇ ਵਿੱਚ ਮਿੱਲ ਸੀਗੀ, ਵੇਚ ਕੇ ਸਾਰੀ ਖਾ ਗਏ। ਤੇ ਇਵੇਂ ਜੇਕਰ ਹੋਰ ਨਵੀਂ ਕੋਈ ਮਿੱਲ ਦਾ ਪ੍ਰਬੰਧ ਨਹੀਂ ਹੈਗਾ। ਪਹਿਲਾਂ ਦੂਜੀਆਂ ਸਰਕਾਰਾਂ ਨੇ ਬਿਆਨ ਦਿੱਤਾ ਵੀ ਕਿਸਾਨੋ, ਝੋਨੇ ਦਾ ਖਹਿੜਾ ਛੱਡੋ, ਨਰਮਾ ਲਾ ਲਓ। ਨਰਮੇ ਵਾਲੀਆਂ ਮਿੱਲਾਂ ਦਾ ਇੰਤਜ਼ਾਮ ਲੋਕਾਂ ਨੇ ਕਰਿਆ, ਸਾਹੂਕਾਰਾਂ ਨੇ ਕਰਿਆ, ਸਾਰੇ ਮਿੱਲ ਆ ਜਿਹੜੇ ਅੱਜ ਕਬੂਤਰ ਬੋਲਣ ਲੱਗ ਗਏ ਮਿੱਲਾਂ ਦੇ ਵਿੱਚ। ਅਸੀਂ ਕਹਿੰਦੇ ਆ ਵੀ ਗੰਨੇ ਦੀ ਖੇਤੀ ਠੀਕ ਹੈ, ਸਾਰੇ ਕਿਸਾਨ ਥੋੜ੍ਹਾ ਥੋੜ੍ਹਾ ਲਾਉਂਦੇ ਆ ਜਿੰਨਾ ਲੋੜ ਮੁਤਾਲਕ। ਜਿੱਧਰ ਲੱਗਦਾ ਗਾ ਗੰਨਾ ਵੀ ਉੱਧਰ ਕੀ ਹਾਲ ਹੁੰਦਾ, ਪ੍ਰਾਈਵੇਟਾਂ ਨੇ ਕਿਵੇਂ ਉਹਨਾਂ ਦੀ ਸਿੱਲ ਲਾਹੀ ਹੈ ਲੋਕਾਂ ਦੀ। ਰੇਟ ਦੇ ਵਿੱਚ ਨਗੂਨਾ ਵਾਧਾ ਕਰਦੇ ਹੋ, ਰੇਟ ਬਿਆਨ ਦੇ ਕੇ ਮਿੱਲਾਂ ਦਾ ਪ੍ਰਬੰਧ ਕਰਕੇ ਕਿਸਾਨਾਂ ਨੂੰ ਦਿਓ ਸਹਾਇਤਾ, ਚਾਹੇ ਉਹਦੀ ਕੁਛ ਵੀ ਹਰਾ ਕਰਾ ਲਓ। ਪਹਿਲਾਂ ਸਬਜ਼ੀਆਂ ਵਾਧੂ ਸੜਕਾਂ ਦੇ ਉੱਤੇ ਕਿਸਾਨਾਂ ਨੇ ਰੋਲੀਆਂ ਨੇ, ਸਬਜ਼ੀਆਂ ਦਾ ਢੇਰ ਲਾਤੇ, ਦੁੱਧ ਦੀਆਂ ਨਦੀਆਂ ਵਗਾਤੀਆਂ, ਡੈਰੀਆਂ ਦੇਤੀਆਂ ਵੱਡੀਆਂ ਵੱਡੀਆਂ ਕਿਸਾਨਾਂ ਨੂੰ ਲੋਨਾਂ ਦੇ ਉੱਤੇ। ਵੱਡੀ ਪੱਧਰ ਤੇ ਦੁੱਧ ਆ ਜਿਹੜਾ, ਦੁੱਧ ਦੀਆਂ ਨਦੀਆਂ ਵਗੀਆਂ ਹੋਈਆਂ ਨੇ। ਹੋਰ ਜਿਹੜਾ ਵੀ ਸਰਕਾਰ ਬਿਆਨ ਦਿੰਦੀ ਹੈ, ਕਿਸਾਨ ਉਹੀ ਕੁਛ ਹਰਾ ਕਰ ਦਿੰਦਾ ਗਾ। ਪਰ ਉਹਦਾ MSP ਦਾ ਜਿਹੜਾ ਲੰਬੇ ਸਮੇਂ ਤੋਂ ਰੌਲਾ ਪਾਉਂਦੇ ਆ, ਉਧਰ ਨਹੀਂ ਗੌਰ ਕਰਦੇ। ਨਵੇਂ ਤੋਂ ਨਵਾਂ ਕੋਈ ਬਿਆਨ ਆ ਜਿਹੜਾ ਸਰਕਾਰ ਕੱਢ ਮਾਰਦੀ ਹੈ, ਇਹਦੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ ਵੀ ਜਿਹੜਾ ਝੋਨਾ ਪਿਆ ਗਾ ਮੰਡੀਆਂ ਦੇ ਵਿੱਚ, ਉਹ ਚੱਕੇ ਪਹਿਲਾਂ ਤੇ ਕਿਸਾਨਾਂ ਨੂੰ ਰਾਇ ਨਾ ਦੇਵੇ। ਉਸ ਤੋਂ ਬਾਅਦ ਜਿਹੜੀ ਸਿੱਧੀ ਬਿਜਾਈ ਦੀ ਗੱਲ ਕੀਤੀ ਹੈ, ਝੋਨਾ ਜਿਹੜਾ ਪਰਾਲਾ ਵਿੱਚ ਦੱਬਤਾ, ਉਹ ਪਰਾਲੇ ਦੇ ਨਾਲ ਵੱਡੀ ਪੱਧਰ ਤੇ ਸੁੰਡ ਪੈ ਗਿਆ, ਕਣਕ ਦਾ ਨੁਕਸਾਨ ਹੋ ਗਿਆ, ਅੱਧੀ ਕਣਕ ਉੱਡ ਗਈ। ਉਧਰ ਗੌਰ ਕਰੇ, ਨਵੀਆਂ ਜੇ ਪੰਜਾਬੀ 'ਚ ਕਹਿ ਦਈਏ ਵੀ ਉੱਜੜੀਆਂ ਖੱਡਾਂ 'ਚ ਨਾ ਹੱਥ ਮਾਰੇ, ਜਿਹੜਾ ਸਰਕਾਰ ਨੇ ਪਹਿਲਾਂ ਕੰਮ ਕਰਨਾ ਉਧਰ ਗੌਰ ਦੇਵੇ, ਫਿਰ ਇਹੋ ਜਿਹੇ ਲੋਕਾਂ ਨੂੰ ਸੁਝਾਅ ਦੇਵੇ।